ਬਹੁਤ ਬੜੀ ਕਿਰਪਾ ਹੀ ਹੋ ਗਈ ਕਿ ਬਚਾਅ ਹੋ ਗਿਆ। ਜਿੱਦਾਂ ਬੱਸ ਬ੍ਰੇਕ ਫੇਲ ਹੋ ਕੇ ਇੱਥੇ ਖਤਾਨਾ 'ਚ ਡਿੱਗੀ ਆ ਕੇ, ਸਵਾਰੀਆਂ ਦਾ ਬਚਾਅ ਤਾਂ ਹੋ ਗਿਆ ਬਹੁਤ। ਤਿੰਨ ਚਾਰ ਸ਼ਰਧਾਲੂਆਂ ਦੇ ਸੱਟਾਂ ਨੇ, ਉਹਨਾਂ ਵਿੱਚ ਅਮਨਪ੍ਰੀਤ ਬੱਚਾ ਵੀ ਸ਼ਿਕਾਇਤ ਕਰਦਾ ਛਾਤੀ ਦਰਦ ਮੈਨੂੰ ਹੋ ਰਹੀ ਹੈ। ਸੋ ਮਹਾਰਾਜ ਕਿਰਪਾ ਕਰੇ ਕਿ ਸਾਰਿਆਂ ਦਾ ਬਚਾਅ ਇਦਾਂ ਹੀ ਹੋ ਜਾਵੇ। ਸੋ ਡਰਾਈਵਰਾਂ ਨੂੰ ਇਹ ਬੇਨਤੀ ਹੈ, ਸੰਗਤਾਂ ਨੂੰ ਬੇਨਤੀ ਹੈ, ਗੁਰੂ ਘਰਾਂ ਦੇ ਹੁੰਦੇ ਬੜੇ ਇਹਤਿਆਤ ਨਾਲ ਆਓ। ਗੱਡੀਆਂ ਦੀ ਜਿਹੜੀ ਹਾਲਾਤ ਹੈ ਉਹ ਚੈੱਕ ਕਰਕੇ ਲਿਆਓ, ਨਵੀਆਂ ਗੱਡੀਆਂ ਲੈ ਕੇ ਆਓ, ਪੁਰਾਣੀ ਗੱਡੀ ਨਾ ਲੈ ਕੇ ਆਓ, ਕਿਉਂਕਿ ਪੁਰਾਣੀ ਗੱਡੀ ਦੀ ਬ੍ਰੇਕ ਫੇਲ ਹੋ ਜਾਂਦਾ, ਟਾਇਰ ਫਟ ਸਕਦਾ, ਗੱਡੀ 'ਚ ਕੋਈ ਤਕਨੀਕੀ ਖਰਾਬੀ ਆ ਸਕਦੀ ਹੈ। ਸੋ ਬਾਰ-ਬਾਰ ਅਸੀਂ ਬੇਨਤੀ ਕਰਦੇ ਹਾਂ ਕਿ ਏਡੇ ਐਡਾ ਖਤਰਨਾਕ ਨਹੀਂ ਰਸਤਾ ਹੈ। ਆਪਾਂ ਮਣੀਕਰਨ ਵੀ ਜਾਂਦੇ ਹਾਂ, ਓਲਡ ਹਿਮਾਚਲ ਜਾਂਦੇ ਹਾਂ, ਸਾਡੇ ਕਿਉਂ ਜ਼ਿਆਦਾ ਦੁਰਘਟਨਾਵਾਂ ਹੁੰਦੀਆਂ? ਇਹਦਾ ਨਤੀਜਾ ਮੈਂ ਇਹੀ ਕੱਢਿਆ ਕਿ ਲਾਪਰਵਾਹੀ, ਜਿਹੜੇ ਖੇਤ ਵਾਹੁਣ ਵਾਲੇ ਡਰਾਈਵਰ ਆ ਉਹ ਟਰੈਕਟਰ ਲੈ ਕੇ ਇੱਥੇ ਨੂੰ ਆਉਂਦੇ ਟਰਾਲੀਆਂ ਡਬਲ ਸਟੋਰੀ। ਕੱਲ੍ਹ ਇੱਕ ਟਰਾਲੀ ਆਈ ਡਬਲ ਸਟੋਰੀ, ਉਹਨਾਂ ਨੇ ਚਰਨ ਨੂੰ ਉਤਾਰੀ, ਮੈਂ ਮਿੰਨਤ ਕੀਤੀ ਵੀ ਨਾ ਉਤਾਰੋ, ਉਹ ਕਹਿੰਦੇ ਬਾਬਾ ਜੀ ਅਸੀਂ ਤਾਂ ਰੋਜ਼ ਹੀ ਆਉਂਦੇ, ਸਾਨੂੰ ਰੋਕਿਆ ਸੀ ਤਾਂ ਨਹੀਂ ਰੁਕਣਾ। ਸੋ ਕਹਿਣ ਤੋਂ ਬਾਅਦ ਸੰਗਤ ਵੀ ਕਿਤੇ ਨਾ ਕਿਤੇ ਬਜੇਦਾ ਇਸ ਗੱਲ ਤੇ ਵੀ ਅਸੀਂ ਪੁਰਾਣੀਆਂ ਗੱਡੀਆਂ ਲੈ ਕੇ ਆਉਣਾ ਜਾਂ ਇੱਦਾਂ ਦੇ ਹਾਲਾਤ ਵਿੱਚ ਨਾ ਆਓ ਕਿਰਪਾ ਕਰਕੇ। ਇੱਥੇ ਗੁਰੂ ਘਰ ਆਪਾਂ ਖੁਸ਼ੀ ਲੈਣ ਆਉਂਦੇ ਹਾਂ, ਜੀ ਆਇਆਂ ਨੂੰ, ਤੁਹਾਡਾ ਗੁਰੂ ਘਰ ਹੈ, ਦਿਨ ਆਓ ਰਾਤ ਆਓ, ਪਰ ਜਿਹੜੇ ਟ੍ਰੈਫਿਕ ਦੇ ਨਿਯਮ ਆ ਉਹਨਾਂ ਨੂੰ ਪਾਲਣਾ ਕਰੀਏ। ਉੱਪਰ ਬੋਰਡ ਲੱਗਿਆ ਹੋਇਆ ਪੰਜਾਬੀ 'ਚ ਕਿ ਥੱਲੇ ਹਾਈ ਜਿਹੜੇ ਵੱਡੇ ਵਹੀਕਲ ਹੈ, ਬੱਸਾਂ ਹੈ, ਟਰੈਕਟਰ ਟਰਾਲੀ ਹੈ, ਪਿਕਅਪ ਹੈ, ਉਹ ਥੱਲੇ ਨਹੀਂ ਲੈ ਕੇ ਜਾਣੀਆਂ। ਚਰਨ ਗੰਗਾ ਸਾਹਿਬ ਜਾਓ, ਇਸ਼ਨਾਨ ਕਰੋ, ਦਰਸ਼ਨ ਕਰੋ, ਪਰ ਇਹ ਗੱਡੀਆਂ ਨਾ ਲੈ ਕੇ ਜਾਓ। ਕਿੰਨੀ ਕੁ ਦੂਰ ਹੈ ਆ, ਥੋੜ੍ਹੀ ਤਾਂ ਪੰਜ ਸੌ ਮੀਟਰ ਬਾਟ ਹੈ, ਆਪਾਂ ਪੈਦਲ ਵੀ ਆ ਸਕਦੇ ਹਾਂ, ਨਾਲੇ ਤੁਹਾਡੀ ਬੰਦਗੀ ਹੋ ਜੂਗੀ, ਤੁਹਾਡਾ ਬ- ਬਣ ਜੂਗਾ ਪੁੰਨ। ਸੋ ਮੈਂ ਬੇਨਤੀ ਕਰਦਾ ਸੰਗਤ ਨੂੰ ਕਿ ਬੜੇ ਆਰਾਮ ਨਾਲ ਉੱਥੇ ਗੱਡੀ ਉੱਪਰ ਥਾਂ ਬਣਿਆ ਹੋਇਆ ਪਾਰਕਿੰਗ ਦਾ, ਪਾਰਕਿੰਗ ਬਣੀ ਹੋਈ ਹੈ, ਬੋਰਡ ਲੱਗੇ ਹੋਏ ਨੇ। ਅੱਗੇ ਤਾਂ ਮੁਲਾਜ਼ਮ ਹੁੰਦੇ ਪੁਲਿਸ ਦੇ, ਪਰ ਇਸ ਵਾਰ ਮੁਲਾਜ਼ਮ ਨਹੀਂ ਸੀ ਉੱਥੇ ਕੋਈ। ਚਲੋ ਜੇ ਮੁਲਾਜ਼ਮ ਨਹੀਂ ਹੈ, ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਉੱਥੇ ਬੋਰਡ ਨੂੰ ਇਗਨੋਰ ਨਾ ਕਰੀਏ। ਸੋ ਬੋਰਡ ਨੂੰ ਜਿਹੜੇ ਲੱਗੇ ਹੋਏ ਨਿਯਮ ਉਹਨਾਂ ਦੀ ਪਾਲਣਾ ਜ਼ਰੂਰ ਕਰੀਏ। ਸੋ ਧੰਨ ਗੁਰੂ ਰਵਿਦਾਸ ਪਾਤਸ਼ਾਹ ਕਿਰਪਾ ਕਰਨ, ਜਿਨ੍ਹਾਂ ਦੇ ਸੱਟਾਂ ਲੱਗੀਆਂ ਉਹ ਸਿਹਤਯਾਬ ਹੋਣ। ਸਿਆਣ ਹਸਪੀਟਲ ਕੁਝ ਦਾਖਲ ਨੇ, ਉੱਥੇ ਜਾ ਕੇ ਅਸੀਂ ਖਬਰਸਾਰ ਲੈਣ ਦਾ ਹੁਣ ਯਤਨ ਕਰਦੇ ਹਾਂ।
ਬਾਬਾ ਜੀ, ਤੁਸੀਂ ਤਪ ਸਥਾਨ ਸ਼੍ਰੀ ਖੁਰਾਲਗੜ੍ਹ ਸਾਹਿਬ ਤੋਂ ਆਏ ਹੋ, ਹੁਣ ਪਹੁੰਚੇ ਉੱਥੇ, ਤੇ ਕਿੰਨੇ ਕੁ ਇੱਥੇ ਜਿਹੜੇ ਅਹ, ਜ਼ਖਮੀ ਹੋਏ ਨੇ?
ਦੇਖੋ ਜੀ, ਸੰਗਤ ਦੇ ਹਿਸਾਬ ਨਾਲ ਤਾਂ ਦੋ ਤਿੰਨ ਜ਼ਖਮੀ ਨੇ ਬਾਕੀ ਸਾਰੇ ਠੀਕ ਹੈ, ਬਾਕੀ ਠੀਕ ਹੈ, ਬਚਾਅ ਹੋ ਗਿਆ।
ਕੁਛ ਪਤਾ ਚੱਲਿਆ? ਜੀ। ਇਹਦਾ
ਔਰ ਇਹ ਗੱਡੀ ਥੱਲੇ ਆ ਕੇ ਪਲਟੀ, ਬਿਲਕੁਲ ਖੇਤ ਦੇ ਥੱਲੇ ਪੱਧਰੇ ਚ ਆ ਕੇ।
ਅੱਛਾ ਜੀ।
ਪੰਜ ਛੇ ਜਣਿਆਂ ਦੇ ਸੱਟਾਂ ਹੈ।
ਜੀ।
ਹਾਂ, ਬਾਕੀ ਹੁਣ ਜਾ ਕੇ ਹਸਪਤਾਲ ਦੇਖਦੇ ਹਾਂ, ਜਾਂਚ ਕਰਦੇ ਹਾਂ ਕੀ ਹੈ।
ਤੇ ਤੇ ਇਹ ਬੱਚਾ?
ਇਹ ਬੱਚਾ ਵੀ ਕਹਿੰਦਾ ਮੈਨੂੰ ਛਾਤੀ ਦਰਦ ਹੈ, ਕੋਈ ਕੁੱਟੇ ਕੱਟੇ ਗਿਆ ਹੋਣਾ ਕਿਤੇ।
ਅੱਛਾ ਜੀ।
ਸੋ ਇਹਨੂੰ ਵੀ ਹਸਪਤਾਲ ਲੈ ਕੇ ਜਾ ਰਹੇ ਹਾਂ, ਸਿਆਣਾ ਲਾਗੇ ਹੈਗਾ ਪ੍ਰਾਈਵੇਟ, ਉੱਥੋਂ ਫਸਟ ਏਡ ਦਵਾ ਕੇ ਫਿਰ ਜਿੱਦਾਂ ਵੀ ਡਾਕਟਰ ਕਹੂਗਾ ਉਹ ਰੈਫਰ ਵੱਡੇ ਹਸਪਤਾਲ 'ਚ ਇਹਨਾਂ ਨੂੰ ਕਰਾਉਂਦੇ ਹਾਂ।
ਠੀਕ ਹੈ, ਠੀਕ।
ਕੀ ਨਾਮ ਹੈ ਇਹ- ਇਹਨਾਂ ਦਾ?
ਕਿਰਨ ਬਾਲਾ ਜੀ।
ਕਿਰਨ ਵਾਲਾ।
ਹਾਂਜੀ ਹਾਂਜੀ।
ਕਿ- ਕਿੰਨੀ ਕਿੰਨੀ ਉਮਰ ਸੀ ਮਾਤਾ ਦੀ?
ਇਹਦੀ ਉਮਰ ਪੰਜਾਹ ਕੁ ਸਾਲ ਦੀ ਹੈ ਜੀ।
ਇਹਦੀ ਪੰਜਾਹ ਸਾਲ ਦੀ ਉਮਰ ਹੈ। ਠੀਕ ਠੀਕ ਹੈ।
ਅੱਛਾ ਜੀ,
ਕਿਰਨ ਵਾਲਾ, ਪੰਜਾਹ ਸਾਲ ਉਮਰ, ਸ- ਸਮਰਾਲੇ ਤੋਂ ਹੀ ਹੈ।
ਹਾਂਜੀ, ਸਮਰਾਲੇ ਤੋਂ।
ਠੀਕ ਹੈ।
ਇਹ
ਭੈਣ, ਕੀ ਨਾਮ ਹੈ ਜੀ ਆਪਣਾ? ਹਾਂਜੀ।
ਹਾਂਜੀ, ਸਰੋਜ ਵਾਲਾ, ਸਮਰਾਲੇ ਤੋਂ ਤੁਸੀਂ ਵੀ?
ਸਰੋਜ ਬਾਲਾ। ਹਾਂਜੀ।
ਉਮਰ ਤੁਹਾਡੀ ਕਿੰਨੀ ਹੈ?
ਅਠਵੰਜਾ ਸਾਲ।
ਤੇ ਜਿਹੜੇ ਆ ਪਿੱਛੇ ਹੈਗੇ ਨੇ ਮਰੀਜ਼, ਇਹਨਾਂ ਦਾ ਕੀ ਨਾਮ ਪਤਾ ਕੁਛ?
ਮੇਰੀ ਦੀਦੀ ਆ।
ਇਹਨਾਂ ਦਾ ਕੀ ਨਾਮ ਹੈ?
ਕਿਰਨ ਬਾਲਾ।
ਅੱਛਾ, ਇਹਨਾਂ ਨੂੰ ਭੈਣੇ ਕਿਆ ਨਾਮ ਹੈ?
ਗੁਰਵਿੰਦਰ ਕੌਰ।
ਗੁਰਵਿੰਦਰ ਜੀ, ਇਹ ਕੀ ਚੱਕਰ ਹੋ ਗਿਆ?
ਪਤਾ ਨਹੀਂ ਲੱਗਿਆ ਜੀ, ਅਸੀਂ ਆ ਰਹੇ ਸੀਗੇ, ਪਤਾ ਨਹੀਂ ਕਹਿੰਦੇ ਗੱਡੀ ਦੀ ਬ੍ਰੇਕ ਵਗੈਰਾ ਕਹਿੰਦੇ ਫੇਲ ਹੋ ਗਈ ਸ਼ਾਇਦ।
ਅੱਛਾ ਜੀ।
ਉਹਦੇ ਕਰਕੇ ਮਤਲਬ ਬੱਸ ਇੰਜ ਹੋ ਗਈ, ਉਹਦੇ ਕਰਕੇ ਸੱਟਾਂ।
ਕਿ ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਸਮਰਾਲਾ ਤੋਂ ਆਏ, ਡਿਸਟ੍ਰਿਕਟ ਲੁਧਿਆਣਾ।
ਜੀ, ਤੇ ਖੁਰਾਲਗੜ੍ਹ ਸਾਹਿਬ ਦਰਸ਼ਨ ਕਰਨ ਆਏ ਸੀ?
ਹਾਂਜੀ, ਮੱਥਾ ਟੇਕਣ ਆਏ ਸੀ।
ਤੇ ਕਿਸ ਦੀ ਮੌਤ ਤਾਂ ਨਹੀਂ ਹੋਈ?
ਮੈਨੂੰ ਤਾਂ ਜੀ ਕੁਛ ਨਹੀਂ ਪਤਾ ਕਿਉਂਕਿ ਮੈਂ ਖੁਦ ਉਹ ਹੋ ਗਈ ਸੀ।
ਠੀਕ ਠੀਕ ਹੈ, ਓਕੇ, ਠੀਕ ਹੈ।